ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਪੰਜਾਬ ਦੇ ਇਹਨਾਂ ਇਲਾਕਿਆਂ 'ਚ ਭਲਕੇ ਲੱਗਣਗੇ ਲੰਬਾ ਕੱਟ। ਇਸ ਦੇ ਨਾਲ ਹੀ ਖਬਰ ਆ ਰਹੀ ਹੈ, 11 ਜੁਲਾਈ 2025 ਖੰਨਾ ਵਿੱਚ 12 ਜੁਲਾਈ 2025 ਨੂੰ ਬਿਜਲੀ ਕੱਟ ਦੀ ਸੂਚੀ ਉਪਲਬਧ ਹੈ ਅਤੇ SDO city ਦੇ ਦੋ ਦੱਸਿਆ ਹੈ ਕਿ 11 ਕੇਵੀ ਨਵੇਂ ਫੀਡਰ ਤੇ ਨਿਰਮਾਣ ਕਾਰਨ ਸ਼ਨੀਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਪ੍ਰਮੁੱਖ ਖੇਤਰਾਂ ਵਿੱਚ ਬਿਜਲੀ ਸਪਲਾਈ ਬੰਦ ਰਹੇਗੀ। ਇਹਨਾਂ ਇਲਾਕਿਆਂ ਵਿੱਚ ਬਿਜਲੀ ਸਪਲਾਈ ਰਹੇਗੀ ਠੱਪ। ਇਸ ਦੇ ਨਾਲ ਹੀ ਬਿਜਲੀ ਕੱਟ ਤੋਂ ਪ੍ਰਭਾਵਿਤ ਖੇਤਰਾਂ ਵਿੱਚ 11 ਕੇਵੀ ਹਸਪਤਾਲ ਫੀਡਰ, 11 ਕੇਵੀ ਦੇਵੀ ਦਵਾਲਾ ਫੀਡਰ, 11 ਕੇਵੀ ਸਮਰਾਲਾ ਰੋਡ ਅਤੇ ਫੀਡਰ ਅਤੇ 11 ਕੇਵੀ ਸਿਟੀ 1 ਫੀਡਰ ਸ਼ਾਮਿਲ ਹਨ। ਇਸ ਤੋਂ ਇਲਾਵਾ ਹੇਠ ਲਿਖੇ ਖੇਤਰਾਂ ਵਿੱਚ ਬਿਜਲੀ ਨਹੀਂ ਹੋਵੇਗੀ: ਸੁਭਾਸ਼ ਬਾਜ਼ਾਰ, ਇਸ ਦੇ ਨਾਲ ਹੀ ਮੁੱਖ ਬਾਜ਼ਾਰ, ਕਰਨੈਲ ਸਿੰਘ ਰੋਡ, ਪੀਰਖਾਨਾ ਰੋਡ ਅਤੇ bank colony, new bank colony, Jassan ਵਾਲੀ ਗਲੀ ਅਤੇ ਸਿਵਲ ਹਸਪਤਾਲ, ਟੈਲੀਫੋਨ, ਇਸ ਦੇ ਨਾਲ ਹੀ GST road, ਮੁਹੱਲਾ ਖਟੀਕਾ, ਇਸ ਦੇ ਨਾਲ ਹੀ ਹੋਰ ਕਾਫੀ ਰੋਡ ਅਤੇ ਹੋਰ ਕਾਫੀ ਦਾਇਰੇ ਬੰਦ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਨੇ ਖਬਰ ਦਿੱਤੀ ਹੈ। ਉਸਾਰੀ ਕਾਰਨ ਸਪਲਾਈ ਹੋਵੇਗੀ ਪ੍ਰਭਾਵਿਤ। SDO city ਨੇ ਦੋ ਨੇ ਕਿਹਾ ਕਿ ਇਸ ਸਮੇਂ ਦੌਰਾਨ ਇੱਕ ਨਵਾਂ ਫੀਡਰ ਨਿਰਮਾਣ ਕਾਰਨ ਹੈ। ਇਸ ਦੇ ਨਾਲ ਹੀ ਧੰਨਵਾਦ।